ਹਾਂ, ਇਹ ਦਿੱਲੀ ਦੇ ਇਸ਼ਾਰਿਆਂ ਤੇ ਜਿਸ ਤਰ੍ਹਾਂ ਮੋਦੀ ਨੇ ਪਹਿਲੋਂ ਕਾਨੂੰਨ ਪਾਸ ਕੀਤਾ ਸੀ ਤੇ ਦਿੱਲੀ ਦੇ ਵਿੱਚ ਕਿਸਾਨਾਂ ਨੇ ਗਲ 'ਚ ਗੂਠ ਦੇ ਕੇ ਉਹਨੂੰ ਵਾਪਸ ਕਰਾਇਆ ਸੀ, ਇਹਦੀ ਇਹਦੀ ਉਹ ਤੋਂ ਵੀ ਹਾਲਤ ਮਾੜੀ ਹੋਊਗੀ ਜੇ ਇਹਨੇ ਉਹ ਤੋਂ ਵੀ ਵੱਡਾ ਕਾਨੂੰਨ ਜਿਹੜਾ ਇਹ ਪਾਸ ਕਰਤਾ, ਸਾਡੇ ਤੇ ਲਾਗੂ ਕਰਤਾ ਹੈ।
ਸਾਰਿਆਂ ਵੱਲੋਂ, ਸਮੂਹ ਪੰਚਾਇਤਾਂ ਵੱਲੋਂ, ਸਾਰਿਆਂ ਵੱਲੋਂ ਇਹ ਫੈਸਲਾ ਕੀਤਾ ਗਿਆ ਵਾ ਵੀ ਜੇ ਸਰਕਾਰ ਇਹ ਫੈਸਲਾ ਨਾ ਵਾਪਸ ਲਏਗੀ ਤੇ ਫਿਰ ਇਹਦੇ ਧਰਨੇ ਵੀ ਲੱਗਣਗੇ ਤੇ ਫਿਰ ਮੁਜ਼ਾਹਰੇ ਵੀ ਹੋਣਗੇ।
ਆਪਣੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਨੂੰ ਨਹੀਂ ਇਸ ਬਾਰੇ ਪੂਰੀ ਨੌਲੇਜ ਜਿੰਨੀ ਦਿੱਲੀ ਵਾਲਿਆਂ ਨੂੰ ਨੌਲੇਜ ਹੈ। ਅਸੀਂ ਇਹਨਾਂ ਦੀ ਮੀਟਿੰਗ ਦੇ ਵਿੱਚ ਚੰਡੀਗੜ੍ਹ ਗਏ ਸੀਗੇ, ਉੱਥੇ ਜੋ ਵੀ ਜਿਹਨੇ ਸੰਬੋਧਿਤ ਕੀਤਾ, ਸਤਿੰਦਰ ਜੈਨ ਨੇ ਸਾਨੂੰ ਸੰਬੋਧਿਤ ਕੀਤਾ। ਸਕੀਮ ਦੇ ਫਾਇਦੇ ਉਹ ਸਾਨੂੰ ਗਿਣਾ ਰਿਹਾ। ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਇਹ ਬਿਲਕੁਲ ਹੀ ਦਿੱਲੀ ਦੇ ਦਬਾਅ ਹੇਠ ਹੈ ਜੀ। ਉਹਨਾਂ ਦਬਾਅ ਹੇਠ ਹੀ ਇਹ ਸਕੀਮਾਂ ਨੂੰ ਲਾਗੂ ਕਰ ਰਹੇ। ਮੇਰੇ ਖਿਆਲ ਨਾਲ ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਪਤਾ।
ਲੈਂਡ ਪੂਲਿੰਗ ਸਕੀਮ ਨੂੰ ਲੈ ਕੇ ਜਿੱਥੇ ਮਾਨ ਸਰਕਾਰ ਨੂੰ ਪਹਿਲਾਂ ਵਿਰੋਧੀ ਪਾਰਟੀਆਂ ਘੇਰ ਰਹੀਆਂ ਹਨ, ਹੁਣ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਸਰਪੰਚ ਹੀ ਇਸ ਸਕੀਮ ਖਿਲਾਫ ਲਾਮਬੰਦ ਹੋਏ ਹਨ। ਇਸ ਤੋਂ ਸਾਫ਼ ਹੈ ਕਿ ਲੈਂਡ ਪੂਲਿੰਗ ਸਕੀਮ ਖਿਲਾਫ ਆਮ ਆਦਮੀ ਪਾਰਟੀ ਪੰਜਾਬ ਦੇ ਅੰਦਰ ਬਗਾਵਤ ਸ਼ੁਰੂ ਹੋ ਗਈ ਹੈ। ਦੱਸ ਦਈਏ ਕਿ ਅਟਾਰੀ ਅਤੇ ਰਾਜਾ ਸਾਂਸੀ ਵਿੱਚ ਪੰਦਰਾਂ ਤੋਂ ਵੱਧ ਪੰਚਾਇਤਾਂ ਨੇ ਇਕਜੁੱਟ ਹੋ ਕੇ ਲੈਂਡ ਪੂਲਿੰਗ ਸਕੀਮ ਦੇ ਖਿਲਾਫ ਮਤੇ ਪਾਏ ਹਨ। ਮਿਲੀ ਜਾਣਕਾਰੀ ਮੁਤਾਬਕ ਹਲਕਾ ਰਾਜਾ ਸਾਂਸੀ ਅਤੇ ਅਟਾਰੀ ਦੇ ਝੰਜੋਟੀ, ਬਲਗਣ, ਚੈਨਪੁਰ, ਲਦੇ, ਬਲ, ਸਚੰਦਰ, ਅਦਲੀਵਾਲ, ਰਾਜਾ ਸਾਂਸੀ, ਹਰਸ਼ਾ ਛੀਨਾ, ਤੋਲਾ ਨੰਗਲ, ਰਾਨੇਵਾਲੀ ਆਦਿ ਪੰਦਰਾਂ ਤੋਂ ਵੱਧ ਪੰਚਾਇਤਾਂ ਨੇ ਇਕਜੁੱਟ ਹੋ ਕੇ ਕਿਸਾਨ ਮਾਰੂ ਸਕੀਮ ਦੇ ਖਿਲਾਫ ਮਤੇ ਪਾਸ ਕੀਤੇ ਹਨ। ਇਸ ਦੌਰਾਨ ਪੰਚਾਇਤ ਮੈਂਬਰਾਂ ਨੇ ਕਿਹਾ ਕਿ ਪੰਜਾਬ ਦੀ ਮਾਨ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਦੀ ਥਾਂ ਯੁੱਧ ਕਿਸਾਨਾਂ ਵਿਰੁੱਧ ਸ਼ੁਰੂ ਕੀਤਾ ਹੈ। ਕਿਸਾਨਾਂ ਨੂੰ ਕਰੋੜਪਤੀ ਬਣਾਉਣ ਦਾ ਦਾਅਵਾ ਕਰਨ ਵਾਲੀ ਸਰਕਾਰ ਦੇਸ਼ ਦੇ ਅੰਨਦਾਤਾ ਨੂੰ ਰੋੜਪਤੀ ਬਣਾਉਣ ਤੇ ਤੁਲੀ ਹੋਈ ਹੈ। ਸਰਕਾਰ ਕਿਸੇ ਵੀ ਤਰ੍ਹਾਂ ਕਿਸਾਨਾਂ ਨੂੰ ਸੜਕ ਤੇ ਲਿਆਉਣ ਦੀ ਤਿਆਰੀ ਕਰ ਰਹੀ ਹੈ। ਉਹਨਾਂ ਇਹ ਵੀ ਕਿਹਾ ਕਿ ਦਿੱਲੀ ਦੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਦੇ ਦਬਾਅ ਹੇਠ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਗੂੰਗਾ ਬੋਲਾ ਹੋ ਗਿਆ ਹੈ। ਜ਼ਮੀਨ ਸਾਡੀ ਮਾਂ ਹੈ, ਕਿਸੇ ਵੀ ਹਾਲਤ ਵਿੱਚ ਜ਼ਮੀਨ ਤੇ ਕਬਜ਼ਾ ਨਹੀਂ ਹੋਣ ਦਿਆਂਗੇ। ਸਰਪੰਚ ਮੈਂਬਰਾਂ ਨੇ ਕਿਹਾ ਕਿ ਪੰਜਾਬ ਸਰਕਾਰ ਇਸ ਫੈਸਲੇ ਨੂੰ ਰੱਦ ਕਰੇ, ਨਹੀਂ ਤਾਂ ਮਾਨ ਸਰਕਾਰ ਦਿੱਲੀ ਦੇ ਕਿਸਾਨ ਅੰਦੋਲਨ ਤੋਂ ਵੀ ਤਿੱਖੇ ਸੰਘਰਸ਼ ਦਾ ਸਾਹਮਣਾ ਕਰਨ ਲਈ ਤਿਆਰ ਰਹੇ।
ਜਿਸ ਤਰ੍ਹਾਂ ਕੋਈ ਇਸ ਤਰ੍ਹਾਂ ਹੀ ਪਈ ਹੋਵੇ, ਇਹਨੂੰ ਸਾਡੇ ਮਾਂ ਪਿਓ ਪਿਓਆਂ ਨੇ ਹਲਾਂ ਵਾਹ ਵਾਹ ਕੇ ਉਪਜਾਊ ਕੀਤਾ ਏ ਅਤੇ ਅਸੀਂ ਇਹਦੇ ਨਾਲ ਸਾਡਾ ਖੇਤੀ ਧੰਦਾ ਜਿਹੜਾ ਜੁੜਿਆ, ਅਸੀਂ ਹਰ ਇੱਕ ਵੱਖੋਂ ਇਹਦਾ ਵਿਰੋਧ ਕਰਦੇ ਹਾਂ। ਸਾਰੇ ਸਰਪੰਚ ਸਾਹਿਬਾਨ ਪਿੰਡਾਂ ਦੇ ਵਿੱਚ ਮਤੇ ਪਾਏ ਗਏ, ਪੰਜਾਬ ਗ੍ਰ- ਗ੍ਰਾਮ ਪੰਚਾਇਤ ਦੇ ਮਤੇ ਪਾਏ ਗਏ ਨੇ ਅਤੇ ਹਰ ਇੱਕ ਪੱਖੋਂ ਇਹ ਸਰਕਾਰ ਦੀ ਜਿਹੜੀ ਨੀਤੀ ਹੈ, ਅਸੀਂ ਇਹਨੂੰ ਨਹੀਂ ਲਾਗੂ ਹੋਣ ਦਿਆਂਗੇ। ਸਾਨੂੰ ਜਿਹਦੀ ਹੱਦ ਤੱਕ ਅਸੀਂ ਲੜਨਾ ਪਵੇ, ਅਸੀਂ ਲੜਾਂਗੇ। ਅੱਗੇ ਐਸਾ ਕਦੇ ਨਹੀਂ ਸੀ, ਪਰ ਇਹ ਐਤਕੀ ਵੱਖਰਾ ਹੀ ਹੋਇਆ ਕਿ ਪੈਸਾ ਵੀ ਨਹੀਂ ਦੇਣਾ ਤੇ ਜ਼ਮੀਨ ਵੀ ਲੈਣੀ ਹੈ। ਤੁਸੀਂ ਦੱਸ ਦਿਓ ਵੀ ਕੀ ਕਰਾਂਗੇ, ਕਿੱਧਰ ਜਾਣਗੇ ਸਾਰੇ ਬੱਚੇ?
ਵੱਖਰਾ ਬਦਲਾਅ ਜੀ ਇਸ ਵਾਰ?
ਨਹੀਂ, ਵੱਖਰਾ ਬਦਲਾਅ ਕਾਹਦਾ ਕਰਨਾ ਹੈ? ਤੇ ਆਪਾਂ ਸਗੋਂ ਇਸ ਕੁਝ ਕੁ ਲੋਕਾਂ ਨੇ, ਅਸੀਂ ਜਿਸ ਤਰ੍ਹਾਂ ਅਦਲੀਵਾਲ ਤੋਂ ਵੀ ਉਹ ਸਰਪੰਚ ਇਹਨਾਂ ਨਾਲ ਜੁੜੇ ਰਹੇ ਸਾਰੇ ਕਿ ਇਹਨਾਂ ਨੂੰ ਬਦਲਾਅ ਲਿਆਊਗੀ, ਪਰ ਇਹਨਾਂ ਦੀ ਜਿਹੜੀ ਪਾਲਿਸੀ ਨੀਤੀ ਬਹੁਤ ਮਾੜੀ ਹੈ, ਸਾਡੇ ਵਾਸਤੇ ਘਾਤਕ ਬਣਦੀ ਜਾ ਰਹੀ ਹੈ। ਅਸੀਂ ਇਹੀ ਫੈਸਲਾ ਕੀਤਾ ਕਿ ਅਸੀਂ ਇਹਦਾ ਵਿਰੋਧ ਕਰਦੇ ਹਾਂ, ਸਰਕਾਰ ਨੂੰ ਲਿਖ ਕੇ ਦੇ ਚੁੱਕੇ ਹਾਂ ਹਰ ਇੱਕ ਪੱਖੋਂ। ਕੋਈ ਵੀ ਐਸਾ ਬੰਦਾ ਨਹੀਂਗਾ ਜਿੰਨੇ ਲਿਖ ਕੇ ਨਹੀਂ ਦਿੱਤਾ।
ਕੋਈ ਵੀ, ਕਿਉਂਕਿ ਉਹਨਾਂ ਦੇ ਖੁਦ ਨੁਮਾਇੰਦੇ ਚੀਜ਼ ਨੂੰ ਕਹਿੰਦੇ ਨੇ ਕਿ ਇਹ ਵਿਰੋਧ ਹੈ ਇਹਦਾ ਸਾਡੀ, ਉਹਨਾਂ ਨੇ ਵੀ ਲਿਖ ਕੇ ਦਿੱਤਾ ਹੈ, ਪਰ ਸਰਕਾਰਾਂ ਦਾ ਹਾਲੇ ਤੱਕ ਇੱਥੇ ਕੋਈ ਵੀ ਉੱਥੇ ਹੀ ਅੜੀਆਂ ਹੋਈਆਂ, ਉਹਨਾਂ ਦੀ ਉੱਥੇ ਹੀ ਨੀਤੀ ਹੈ ਕਿ ਕੋਈ ਵੀ ਇਹਦੇ ਬਾਰੇ ਬਿਆਨ ਨਹੀਂ ਦੇ ਰਹੀਆਂ। ਅਸੀਂ ਤੁਹਾਡੇ ਜਰੀਏ ਗੱਲ ਪਹੁੰਚਾਉਣਾ ਚਾਹੁੰਦੇ ਕਿ ਤੁਸੀਂ ਉਹਨਾਂ ਨੂੰ ਪੁੱਛੋ ਕਿ ਕਿੰਨਾ ਪਿੰਡਾਂ ਦੇ ਵਿੱਚ ਵੇਖੋ ਤੁਸੀਂ ਤੁਹਾਡਾ ਵਿਰੋਧ ਹੋ ਰਿਹਾ ਹੈ ਆਮ ਪਾਰਟੀ ਦਾ, ਤੇ ਤੁਸੀਂ ਇਹਦੇ ਬਾਰੇ ਕੋਈ ਨਾ ਕੋਈ ਸੋਚੋ ਤੇ ਪਾਲਿਸੀ ਜਿਹੜੀ ਵਾਪਸ ਲਈ ਜਾਵੇ। ਇਹ ਤੇ ਸਾਨੂੰ ਵੀ ਕੱਢਣ ਤੇ ਤੁੱਲ ਗਏ ਕਿ ਤੁਸੀਂ ਵੀ ਜ਼ਮੀਨ ਦਿਓ, ਦਿਹਾੜੀ ਕਰੋ ਉੱਥੇ, ਕਿਸ ਤਰ੍ਹਾਂ ਇੱਕ ਸਾਰਾ ਹੋ ਜਾਊਗਾ। ਤੇ ਅਸੀਂ ਇਹ ਨਹੀਂ ਚਾਹੁੰਦੇ ਕਿ ਜ਼ਮੀਨਾਂ, ਹਾਂ, ਇਹ ਦਿੱਲੀ ਦੇ ਇਸ਼ਾਰਿਆਂ ਦੇ ਜਿਸ ਤਰ੍ਹਾਂ ਮੋਦੀ ਨੇ ਪਹਿਲਾਂ ਕਾਨੂੰਨ ਪਾਸ ਕੀਤਾ ਸੀ ਤੇ ਦਿੱਲੀ ਦੇ ਵਿੱਚ ਕਿਸਾਨਾਂ ਨੇ ਗਲ 'ਚ ਗੂਠ ਦੇ ਕੇ ਉਹਨੂੰ ਵਾਪਸ ਕਰਾਇਆ ਸੀ, ਇਹਦੀ ਇਹਦੀ ਉਹ ਤੋਂ ਵੀ ਹਾਲਤ ਮਾੜੀ ਹੋਊਗੀ ਜੇ ਇਹਨੇ ਉਹ ਤੋਂ ਵੀ ਵੱਡਾ ਕਾਨੂੰਨ ਜਿਹੜਾ ਇਹ ਪਾਸ ਕਰਤਾ, ਸਾਡੇ ਤੇ ਲਾਗੂ ਕਰਤਾ ਹੈ, ਤੇ ਇਹਨੂੰ ਵਾਪਸ ਲੈਣਾ ਪਊਗਾ। ਭਾਵੇਂ ਸਾਡੇ ਤੇ ਕੁਝ ਵੀ ਚੀਜ਼ ਚੜਾ ਦੇਣ, ਅਸੀਂ ਉੱਥੇ ਇਕੱਤਰ ਹੋ ਕੇ ਜ਼ਮੀਨਾਂ ਦੀ ਰੋਕ ਲਾਵਾਂਗੇ। ਇਹ ਸਾਡਾ ਸਾਰਿਆਂ ਦਾ ਫੈਸਲਾ, ਅਸੀਂ ਉੱਥੇ ਵੀ ਅੜਾਂਗੇ ਤੇ ਸਰਕਾਰ ਦੇ ਵਿਰੁੱਧ ਭਾਵੇਂ ਇਹ ਜੇਲ੍ਹਾਂ ਵਿੱਚ ਡੱਕਣ, ਇਹ ਘੋਲ ਨਹੀਂ ਥੰਮਣਗੇ, ਘਰ ਘਰ ਯੋਧੇ ਜੰਮਣਗੇ। ਇਹ ਸਾਡੀਆਂ ਜ਼ਮੀਨਾਂ ਤੇ ਅਸੀਂ ਨਹੀਂ ਦੇਣਾ ਚਾਹੁੰਦੇ। ਸਾਡੀ
ਆਪਣੇ ਮੰਤਰੀ ਸਾਹਿਬ ਹਰਦੀਪ ਸਿੰਘ ਮੁੰਡੀਆਂ ਨੂੰ ਨਹੀਂ ਇਸ ਬਾਰੇ ਪੂਰੀ ਨੌਲੇਜ ਜਿੰਨੀ ਦਿੱਲੀ ਵਾਲਿਆਂ ਨੂੰ ਨੌਲੇਜ ਹੈ ਜੀ। ਅਸੀਂ ਇਹਨਾਂ ਦੀ ਮੀਟਿੰਗ ਦੇ ਚੰਡੀਗੜ੍ਹ ਗਏ ਸੀਗੇ, ਉੱਥੇ ਜੋ ਵੀ ਜਿਹਨੇ ਸੰਬੋਧਿਤ ਕੀਤਾ, ਸਤਿੰਦਰ ਜੈਨ ਨੇ ਸਾਨੂੰ ਸੰਬੋਧਿਤ ਕੀਤਾ। ਸਕੀਮ ਦੇ ਫਾਇਦੇ ਉਹ ਸਾਨੂੰ ਗਿਣਾ ਰਿਹਾ ਹੈ। ਬਾਕੀ ਮੰਤਰੀ ਦੇ ਵਿਚਾਰੇ ਇਹਨਾਂ ਦੇ ਇੱਕ ਮਤਲਬ ਵੀ ਕਠਪੁਤਲੀ ਬਣ ਕੇ ਬੈਠੇ ਸੀਗੇ। ਉਹ ਤੋਂ ਇਹ ਸਾਬਤ ਹੁੰਦਾ ਹੈ ਜੀ ਆਪਣੇ ਇਸ ਜਿਹੜੀ ਭਗਵੰਤ ਮਾਨ ਦੀ ਸਰਕਾਰ ਹੈ, ਇਹ ਬਿਲਕੁਲ ਹੀ ਦਿੱਲੀ ਦੇ ਦਬਾਅ ਹੇਠ ਹੈ ਜੀ। ਉਹਨਾਂ ਦਬਾਅ ਹੇਠ ਹੀ ਇਹ ਸਕੀਮਾਂ ਨੂੰ ਲਾਗੂ ਕਰ ਰਹੇ। ਮੇਰੇ ਖਿਆਲ ਨਾਲ ਭਗਵੰਤ ਮਾਨ ਸਾਹਿਬ ਨੂੰ ਇਹ ਗੱਲ ਪਤਾ ਹੈ। ਪਹਿਲਾਂ ਕਹਿੰਦੇ ਦੂਸਰੀ ਮੀਟਿੰਗ ਦੇ ਭਗਵੰਤ ਮਾਨ ਸਾਹਿਬ ਆ ਰਹੇ ਨੇ ਜੀ ਕਿਸਾਨਾਂ ਦਾ ਨਾਲ ਅਟੈਂਡ ਕਰਨ ਵਾਸਤੇ, ਪਰ ਉਹਨਾਂ ਆਪਣੇ ਧੂਰੀ ਹਲਕੇ ਚੋਂ ਨਹੀਂ ਨਿਕਲੇ। ਤੇ ਮੇਰੇ ਜਿੱਥੋਂ ਤੱਕ ਸੁਣਨ ਚ ਆਇਆ ਹੈ ਵੀ ਉਹਨਾਂ ਆਪਣੇ ਇਸ ਸਕੀਮ ਤੋਂ ਵੀ ਕਿਨਾਰਾ ਕਰ ਲਿਆ, ਤਾਂ ਹੀ ਪ੍ਰਿੰਸੀਪਲ ਸੈਕਟਰੀ ਲਾ ਦਿੱਤਾ ਗਿਆ ਉਹਨਾਂ ਦੇ ਉੱਤੇ ਵੀ ਇਸ ਸਕੀਮ ਨੂੰ ਲਾਗੂ ਕੀਤਾ ਜਾਵੇ।
ਸਾਰਿਆਂ ਵੱਲੋਂ, ਸਮੂਹ ਪੰਚਾਇਤਾਂ ਵੱਲੋਂ, ਸਾਰਿਆਂ ਵੱਲੋਂ ਇਹ ਫੈਸਲਾ ਕੀਤਾ ਗਿਆ ਵਾ ਵੀ ਜੇ ਸਰਕਾਰ ਇਹ ਫੈਸਲਾ ਨਾ ਵਾਪਸ ਲਏਗੀ ਤੇ ਫਿਰ ਇਹਦੇ ਧਰਨੇ ਵੀ ਲੱਗਣਗੇ ਤੇ ਫਿਰ ਮੁਜ਼ਾਹਰੇ ਵੀ ਹੋਣਗੇ ਤੇ ਫਿਰ ਇਹਦਾ ਵਾਪਸ ਲੈਣਾ ਚਾਹੀਦਾ ਸਰਕਾਰ ਨੂੰ। ਸਾਡੀ ਇਹ ਵੀ ਬੇਨਤੀ ਵੀ ਆ। ਤੇ ਫਿਰ ਜੇ ਨਾ ਲੈਣਗੇ ਵਾਪਸ ਤੇ ਫਿਰ ਆਪਾਂ ਸਭ ਕੁਝ ਇਹਦੇ ਕਾਰਵਾਈ ਜੋ ਵੀ ਹੋਊਗਾ ਉਹ ਕਰਾਂਗੇ ਅੱਗੇ ਤੋਂ ਅੱਗੇ, ਕਿਉਂਕਿ ਆਪਣੀਆਂ ਆਪਾਂ ਜ਼ਮੀਨਾਂ ਤਾਂ ਨਹੀਂ ਦੇਣੀਆਂ ਚਾਹੁੰਦੇ, ਕਿਉਂਕਿ ਜੇ ਆਪਾਂ ਜ਼ਮੀਨਾਂ ਹੀ ਦੇ ਦਾਂਗੇ ਤੇ ਆਪਾਂ ਦਿਹਾੜੀ ਥੋੜੀ ਕਰਨੀ ਬਾਅਦ 'ਚ। ਤੇ ਜੇ ਆਪਾਂ ਪੈਲੀ ਦੇ ਕੇ ਆਂਦੇ ਪਲਾਟ ਦੇਣੇ, ਐਸਸੀਓ ਦੇਣੇ, ਅੱਗੇ ਜਿਹੜੀਆਂ ਪੁੱਡਾ ਦੀਆਂ ਕੱਟੀਆਂ ਹੋਈਆਂ ਕਲੋਨੀਆਂ ਕਿੰਨੀਆਂ ਕੁ ਡਿਵੈਲਪ ਹੋ ਗਈਆਂ। ਸਾਨੂੰ ਮੋਹਾਲੀ ਦੇ ਵਿੱਚ ਜਿਹੜੀਆਂ ਚੀਜ਼ਾਂ ਡਿਵੈਲਪ ਹੋ ਗਈਆਂ ਉਹਨਾਂ ਨੂੰ ਪਲਾਟ ਨਹੀਂ ਮਿਲੇ। ਰਣਜੀਤ ਐਵਨਿਊ ਮੇਰੇ ਕੋਲ ਬੰਦਿਆਂ ਦੀ ਲਿਸਟਾਂ ਹੈਗੀਆਂ ਬਕਾਇਦਾ ਜਿਨ੍ਹਾਂ ਨੂੰ ਆਪਣੇ ਨਹੀਂ ਮਿਲੇ ਹਲੇ ਤੱਕ ਐਸਸੀਓ ਕੁਝ ਨਹੀਂ ਮਿਲਿਆ, ਤੇ ਇਹ ਕਿਵੇਂ ਦੇ ਦੇਣਗੇ? ਇਹ ਆਂਦੇ ਬਾਅਦ 'ਚ ਫੇਰ ਲਾਟਰੀ ਸਿਸਟਮ ਨਿਕਲੂਗਾ ਜਾਂ ਕੁਝ ਵੀ ਕਰਾਂਗੇ। ਕੀ ਭਗਵੰਤ ਮਾਨ ਕਹਿ ਰਿਹਾ? ਪਹਿਲਾਂ ਆਂਦਾ ਤੀਹ ਹਜ਼ਾਰ ਰੁਪਈਆ ਦਵਾਂਗੇ, ਹੁਣ ਆਂਦਾ ਲੱਖ ਰੁਪਈਆ ਦਵਾਂਗੇ। ਆਪਣੇ ਇੱਕ ਬਿਆਨ ਤੇ ਤੇ ਉਹ ਮੰਤਰੀ ਆਪਣੇ ਸੀਐਮ ਸਾਹਿਬ ਨਹੀਂ ਰਹਿ ਰਹੇ, ਕਿਉਂਕਿ ਇੱਕ ਜੇ ਪਾਲਿਸੀ ਇੰਨੀ ਵਧੀਆ ਸੀ, ਜੇ ਇੰਨੀ ਸੋਚ ਸਮਝ ਕੇ ਬਣਾਈ ਸੀ ਤੇ ਚੇਂਜ ਕਾਹਤੋਂ ਕਰਦੇ ਪਏ? ਇੱਕ ਤਰ੍ਹਾਂ ਹੀ ਰਹਿਣ ਦਿੰਦੇ ਵੀ ਹਾਂ।
ਮੁੱਖ ਮੰਤਰੀ ਇਹੋ ਸਾਡਾ ਸੁਨੇਹਾ ਜੀ, ਆ ਸਾਰੇ ਵੱਖ-ਵੱਖ ਪਿੰਡਾਂ ਦੇ ਅੱਜ ਆਗੂ ਆਪਾਂ ਵੇਖਿਓ, ਤੁਸੀਂ ਵੀ ਵੇਖਿਓ, ਸਰਪੰਚ ਸਾਰੇ ਪਿੰਡਾਂ ਦੇ ਇਕੱਠੇ ਹੋਏ ਆ। ਸਾਡੀ ਇਹੋ ਬੇਨਤੀ ਵੀ ਜਿਹੜਾ ਕਾਨੂੰਨ ਇਹ ਵਾਪਸ ਹੋਣਾ ਚਾਹੀਦਾ, ਪਹਿਲੇ ਮੰਗ ਇਹੋ ਸਾਡੀ। ਤੇ ਇੱਕ ਨੇ ਸਕੀਮ ਚਲਾਈ ਜੀ ਵੀ ਯੁੱਧ ਨਸ਼ਿਆਂ ਵਿਰੁੱਧ, ਇਹ ਹੁਣ ਸਕੀਮ ਦੂਜੀ ਉਲਟੀ ਚੱਲ ਗਈ ਹੈ ਜੀ, ਯੁੱਧ ਕਿਸਾਨਾਂ ਵਿਰੁੱਧ। ਸਾਡੇ ਜਿਹੜੇ ਪੈਲੀਆਂ ਲੈ ਲਿਆ ਯੁੱਧ ਤੇ ਹੁਣ ਸਾਡਾ ਨਾ ਇਹਦੇ ਨਾਲ ਹੋਣਾ ਨਾ, ਠੀਕ ਹੈ ਜੀ।
ਬਾਕੀ ਜਿਹੜਾ ਬੰਦਾ ਆਂਦਾ ਉਹ ਸਕੀਮ ਇਹ ਕਰੋੜਪਤੀ, ਕਰੋੜਪਤੀ ਹੀ ਕਾਹਦੇ ਰਹਿ ਗਏ? ਅਸੀਂ ਤੇ ਰੋੜਪਤੀ ਬਣ ਗਿਆ ਨਾ, ਅਸੀਂ ਤੇ ਰੋੜਪਤੀ ਹੋ ਗਏ ਨਾ। ਮੇਰੀ ਦਸ ਕਿੱਲੇ ਪੈਲੀ ਆ, ਦਸ ਕਿੱਲਿਆਂ ਪੈਲੀ ਪਿੱਛੋਂ ਮੇਰੇ ਇੱਕ ਕਿੱਲਾ ਮਿਲ ਲਿਆ ਤਾਂ ਮੈਂ ਕਿੱਲੇ ਨੂੰ ਕੀ ਕਰੂ? ਦਸ ਕਿੱਲੇ ਤੇ ਮੇਰੀ ਮਾਲਕੀ ਗਈ ਹੈ ਨਾ, ਠੀਕ ਹੈ ਨਾ? ਅਸੀਂ ਤੇ ਹੁਣ ਰੋੜਪਤੀ ਹੋ ਗਿਆ। ਬਾਕੀ ਦੂਸਰੀ ਬੇਨਤੀ, ਕੋਈ ਮਾਂ ਥੋੜਾ ਆਪਣੀ ਵੇਚਣੀ ਚਾਹੁੰਦਾ। ਜ਼ਮੀਨ ਸਾਡੀ ਮਾਂ ਆ, ਮਾਂ ਕੋਈ ਵੇਚੂਗਾ ਆਪਣੀ ਮਾਂ ਨਹੀਂ ਵੀਰ ਜੀ ਕੋਈ ਵੇਚਣਾ ਚਾਹੁੰਦਾ। ਸਾਡੀ ਇਹ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਆ ਵੀ ਤੁਸੀਂ ਜਿਹੜੀ ਪਾਲਿਸੀ ਆ ਇਹਨੂੰ ਜਲਦੀ ਤੋਂ ਜਲਦ ਵੱਧ ਕ- ਰੱਦ ਕਰੋ, ਨਹੀਂ ਤਾਂ ਜਿੰਨੇ ਰਜਿਸਟਰ ਵੇਖ ਲਓ ਸਰਪੰਚਾਂ ਦੇ ਹੱਥ ਵਿੱਚ ਪਾਏ ਆ, ਮਤੇ ਪਏ ਆ ਗ੍ਰਾਮ ਪੰਚਾਇਤ ਨੇ। ਇੱਕ ਗ੍ਰਾਮ ਪੰਚਾਇਤ ਦਾ ਮਤਾ ਤੁਹਾਨੂੰ ਪਤਾ ਵੀ ਬਹੁਤ ਵਧੀਆ ਮਾਇਨਾ ਰੱਖਦਾ, ਠੀਕ ਆ? ਇਹਦੇ ਵਿੱਚ ਇੱਕ ਬੰਦੇ ਦੇ ਸਾਈਨ ਨਹੀਂ ਹੋਏ, ਘੱਟ ਤੋਂ ਘੱਟ ਹੀ ਸੋਲਾਂ ਸੌ ਸਤਾਰਾਂ ਸੌ ਬੰਦੇ ਨੇ ਸਾਈਨ ਕੀਤਾ ਮਤੇ ਦੇ ਵਿੱਚ ਗ੍ਰਾਮ ਪੰਚਾਇਤ ਨੇ, ਠੀਕ ਹੈ ਨਾ ਜੀ? ਇਹ ਤੇ ਇਹੋ ਕਹਿਣਾ ਚਾਹੁੰਦੇ ਭਗਵੰਤ ਮਾਨ ਨੂੰ ਵੀ ਛੇਤੀ ਛੇਤੀ ਜਿਹੜੀ ਪਾਲਿਸੀ ਰੱਦ ਕਰਨੀ ਚਾਹੀਦੀ।